ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬਲਕ ਸਪਲਾਈ ਸਕੀਮ ਪ੍ਰੋਜੈਕਟ ਦਾ ਲਿਆ ਜਾਇਜ਼ਾ। ਬੀਤੇ ਦਿਨੀ ਇਸਲਾਮਾਬਾਦ ਪੁਲ ਤੇ ਹੋਏ ਐਕਸੀਡੈਂਟ ਦੌਰਾਨ ਨੌਜਵਾਨ ਦੀ ਹੋਈ ਮੌਤ ਤੋਂ ਬਾਅਦ ਪਰਿਵਾਰ ਨੇ ਕੀਤੀ ਇਨਸਾਫ ਦੀ ਮੰਗ। ਹਾਲਗੇਟ ਅੰਦਰ ਫਿਸ਼ ਮਾਰਕੀਟ ਦੇ ਨਾਲ ਬਣੀ ਪਾਰਕਿੰਗ ਦੇ ਹਾਲਾਤ ਬਣੇ ਬਦ ਤੋਂ ਬਦਤਰ, ਲੋਕ ਪਰੇਸ਼ਾਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਲਾ ਵਿਖੇ ਬਣ ਰਹੇ ਬਲਕ ਸਪਲਾਈ ਸਕੀਮ ਪ੍ਰੋਜੈਕਟ ਦਾ ਜਾਇਜ਼ਾ ਲਿਆ। ਵੱਲਾ ਵਿੱਚ ਬਣ ਰਹੇ ਪ੍ਰੋਜੈਕਟ ਦੀ ਗੰਭੀਰਤਾ ਨਾਲ ਜਾਂਚ ਕਰਦੇ ਹੋਏ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਪ੍ਰੋਜੈਕਟ ਨੂੰ ਮੁਕੰਮਲ ਹੋਣ ਉਪਰੰਤ ਕਾਮਯਾਬ ਕਰਨ ਵਿੱਚ ਸਹਿਯੋਗ ਦੇਣ, ਕਿਉਂਕਿ ਸ਼ਹਿਰ ਉਹਨਾਂ ਦਾ ਆਪਣਾ ਹੈ ਅਤੇ ਇੱਥੋਂ ਦਾ ਵਿਕਾਸ ਵੀ ਉਹਨਾਂ ਦਾ ਹੀ ਹੈ।
ਦੇਖੋ, ਅੰਮ੍ਰਿਤਸਰ ਦੇ ਪਵਿੱਤਰ ਸਰੋਵਰਾਂ ਦਾ ਸ਼ਹਿਰ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਪਾਣੀ ਬਹੁਤ ਧਰਤੀ ਹੇਠਲਾ ਮਾੜਾ ਹੋ ਗਿਆ, ਕਿਉਂਕਿ ਕੁਛ ਸਵਾਰਥੀ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਪਾਣੀ ਬੋਰ ਕਰ ਕਰਕੇ ਜ਼ਮੀਨ ਦੇ ਹੇਠਾਂ ਭੇਜ ਕੇ, ਔਰ ਇੱਥੇ ਹੀ ਨਹੀਂ, ਤੁਸੀਂ ਲੁਧਿਆਣੇ ਸ਼ਹਿਰ ਦਾ ਹਾਲ ਵੇਖ ਲਓ, ਜਿੱਥੇ ਵੀ ਵੱਡੇ ਇੰਡਸਟਰੀ ਕਹਿ ਲਓ ਜਾਂ ਲੋਕਾਂ ਦੀ ਜਿਹੜੀ ਮੋਹ ਨਾ ਹੋਵੇ ਕੁਦਰਤ ਦੇ ਨਾਲ, ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਹੈ। ਔਰ ਕੁਛ ਲੋਕ ਚੰਗੇ ਵੀ ਨੇ ਜਿਹੜੇ ਚੰਗਾ ਠੀਕ ਤਰੀਕੇ ਨਾਲ ਆਪਣੇ ਆਪ ਨੂੰ ਯੂਨੀਫਾਰਮਲੀ ਪ੍ਰੋਜੈਕਟ ਕਰਦੇ ਨੇ, ਉਹਨਾਂ ਕਰਕੇ ਧਰਤੀ ਹੇਠਲਾ ਪਾਣੀ ਬਹੁਤ ਗੰਧਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਬੜੀ ਵੱਡੀ ਮੁਸੀਬਤ ਨਾਲ ਜੂਝਣਾ ਪੈਣਾ ਜੇ ਅਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਪਹੁੰਚਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਨਹੀਂ ਕਰਾਂਗੇ। ਸੋ ਇਹ ਜਿਹੜਾ ਪਾਣੀ ਹੈ, ਇਹਦਾ ਜਿਹੜਾ ਪੀ ਐਚ ਲੈਵਲ ਉਹ ਛੇ ਪੁਆਇੰਟ ਪੰਜ ਤੋਂ ਸੱਤ ਪੀ ਐਚ ਹੋਏਗਾ, ਔਰ ਇਹ ਬਿਹਤਰੀਨ ਪਾਣੀ ਜਿਹੜੀ ਬਿਸਲਰੀ ਵਾਟਰ ਹੈ ਜਾਂ ਜਿਹੜਾ ਹਿਮਾਲਿਆ ਦਾ ਪਾਣੀ ਮਹਿੰਗਾ ਕਰ ਤੁਸੀਂ ਪੀਂਦੇ ਜੇ, ਉਹਦੇ ਤੋਂ ਬਿਹਤਰੀਨ ਪਾਣੀ ਇਹ ਹੋਏਗਾ। ਔਰ ਇਹਦੀ ਜਿਹੜੀ ਟੈਸਟਿੰਗ ਹੈ, ਕਰੀਬ ਤੁਸੀਂ ਕਹਿ ਸਕਦੇ ਜੇ ਕਿ ਡੇਲੀ ਦਾ ਚਾਰ ਤੋਂ ਪੰਜ ਵਾਰ ਇਹਦਾ ਟੈਸਟ ਜਿਹੜਾ ਆ ਉਹ ਫਾਈਲ ਤੇ ਲੱਗੇਗਾ, ਔਰ ਦਸ ਸਾਲ ਜਿਹੜਾ ਓ ਐਂਡ ਐਮ ਜਿਹੜਾ ਆ ਉਹ ਐਲ ਐਂਡ ਟੀ ਕੰਪਨੀ ਕੋਲ ਰਹੇਗਾ। ਕਾਰਪੋਰੇਸ਼ਨ ਜਿਹੜੀ ਹੈ ਇਹਦੀ ਨੋਡਲ ਏਜੰਸੀ ਹੈ। ਕਾਰਪੋਰੇਸ਼ਨ ਨੇ ਅੱਗੋਂ ਕਲੈਕਸ਼ਨ ਕਿੱਦਾਂ ਕਰਨੀ ਹੈ, ਅੱਗੇ ਮੀਟਰ ਲਾ ਕੇ ਜਾਂ ਕਿਵੇਂ ਮਤਲਬ ਲੋਕਾਂ ਕੋਲ, ਕਿਉਂਕਿ ਪਾਣੀ ਦੀ ਸਪਲਾਈ ਦੇਣੀ ਇੰਨਾ ਖਰਚਾ ਹੋਣਾ ਤੇ ਹੈ ਤੇ ਪਬਲਿਕ ਦੇ ਐਕਸਪੈਂਸਿਸ ਹੁੰਦੇ, ਉਹ ਕਿਵੇਂ ਕਾਰਪੋਰੇਸ਼ਨ ਆਪਣਾ ਪਲਾਨ ਤਿਆਰ ਕਰਦੀ ਹੈ ਉਹ ਕਾਰਪੋਰੇਸ਼ਨ ਤੇ ਅਗਲੇ ਬੰਨੇ ਹੋਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਫ਼ ਪਾਣੀ ਹੈ ਜੇ ਹਰ ਘਰ 'ਚ ਪਹੁੰਚ ਜੇ ਤੇ ਅੱਧੀਆਂ ਬਿਮਾਰੀਆਂ ਤੁਹਾਡੀਆਂ ਘੱਟ ਜਾਂਦੀਆਂ ਨੇ।
ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਮੋਟਰਾਂ ਨਹੀਂ ਚਲਾਓਗੇ, ਇਹ ਪਾਣੀ ਆਉਣਾ ਪ੍ਰੈਸ਼ਰ ਦੇ ਨਾਲ, ਕਿਉਂਕਿ ਜਿਹੜੇ ਟੈਂਕ ਬਣ ਰਹੇ ਆ ਉਹ ਕਰੀਬ ਪੈਂਤੀ ਮੀਟਰ ਉੱਚੇ ਨੇ, ਸੌ ਫੁੱਟ ਕਹਿ ਸਕਦੇ ਧਰਤੀ ਤੋਂ। ਉਹਨਾਂ ਨੇ ਪ੍ਰੈਸ਼ਰ ਨਾਲ ਪਾਣੀ ਤੁਹਾਡੀ ਹਰ ਜਗ੍ਹਾ 'ਤੇ ਤਕਰੀਬਨ ਘਰਾਂ ਦੇ ਵਿੱਚ ਆ ਜਾਣਾ, ਕਿਉਂਕਿ ਘਰ ਜਿਹੜੇ ਤਿੰਨ ਮੰਜ਼ਲਾ, ਦੋ ਮੰਜ਼ਲਾ, ਤਿੰਨ ਮੰਜ਼ਲਾ ਨੇ, ਇਹ ਤੋਂ ਉੱਚੇ ਘਰ ਨਹੀਂ ਹੈਗੇ। ਸੋ ਇੱਕ ਤਾਂ ਪਾਣੀ ਦੀ, ਇੱਕ ਤਾਂ ਉਹਦੀ ਬਚਤ ਹੋਏਗੀ, ਇੱਕ ਸਾਫ਼ ਸੁਥਰਾ ਪਾਣੀ ਮਿਲੂਗਾ। ਔਰ ਇਹ ਪਾਣੀ ਕਮਰਸ਼ੀਅਲ ਯੂਜ਼ ਲਈ ਨਹੀਂ ਹੋਣਾ, ਇਹ ਆ ਪਾਣੀ ਆਲਮੋਸਟ ਪੀਣ ਲਈ ਅਤੇ ਜਾਂ ਨਹਾਉਣ ਵਾਸਤੇ ਤੁਹਾਡੇ ਘਰ ਦੇ ਕੰਮ ਆਉਣਾ ਹੈ।
ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲ ਵਿਖੇ ਦੋ ਦਿਨ ਪਹਿਲਾਂ ਵਾਪਰੇ ਦਰਦਨਾਕ ਹਾਦਸੇ ਵਿੱਚ ਐਕਟਿਵਾ ਤੇ ਜਾ ਰਹੇ ਭੈਣ ਭਰਾ ਨੂੰ ਟੱਕਰ ਮਾਰਨ ਵਾਲਿਆਂ ਖਿਲਾਫ ਕਾਰਵਾਈ ਕਰਵਾਉਣ ਸੰਬੰਧੀ ਪਰਿਵਾਰ ਵੱਲੋਂ ਮੀਡੀਆ ਦੇ ਰੂਬਰੂ ਹੋ ਇਨਸਾਫ ਦੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਉਹਨਾਂ ਦੇ ਲੜਕੇ ਦੀ ਮੌਤ ਹੋ ਗਈ ਹੈ ਅਤੇ ਲੜਕੀ ਗੰਭੀਰ ਹਾਲਤ ਵਿੱਚ ਜੇਰੇ ਇਲਾਜ ਹੈ, ਪਰ ਦੋਸ਼ੀ ਅਜੇ ਵੀ ਸਲਾਖਾਂ ਤੋਂ ਦੂਰ ਹਨ। ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਆਖਿਆ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ, ਉਹ ਲੋਪੋਕੇ ਦੇ ਰਹਿਣ ਵਾਲੇ ਹਨ ਅਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਤਾਰਾਂ ਤਰੀਕ ਰਾਤ ਨੂੰ ਨੌ ਅੱਠ ਨੌ ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਉਣ ਡਏ ਸ਼ਹੀਦਾਂ ਤੋਂ, ਤੇ ਮਗਰੋਂ ਗੱਡੀ ਆਈ ਹੈ, ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ। ਬੇਟੀ ਮੇਰੀ ਪੁਲ ਤੋਂ ਥੱਲੇ ਡਿੱਗ ਪਈ ਤੇ ਬੇਟੇ ਨੂੰ ਕਾਰ ਦੇ ਵਿੱਚ ਹੀ ਘੜੀਸ ਕੇ ਲੈਂਦੇ ਰਹੇ। ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭੱਜ ਸਕੀਏ, ਪਰ ਜਿੰਨਾ ਉਹਨੇ ਚਿਰ ਨੂੰ ਮੇਰਾ ਬੇਟਾ ਖਤਮ ਹੋ ਚੁੱਕਾ। ਪੁਲਿਸ ਵਾਲਿਆਂ ਨੂੰ ਕਿੰਨੀ ਵਾਰੀ ਪੁੱਛਿਆ, ਉਹ ਕਹਿੰਦੇ ਸਿਰਫ ਉਹਨਾਂ ਦਾ ਪਿਤਾ ਜੀ ਫੜੇ ਗਏ, ਬਾਕੀਆਂ ਦੀ ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਪਾਈ।
ਤੇ ਨਾ ਹੀ ਹਾਲੇ ਤੱਕ ਕੋਈ ਸਾਨੂੰ ਜਵਾਬ ਦਿੱਤਾ ਜਾ ਰਿਹਾ ਕਿ ਉਹ ਬੱਚੇ ਦੀ ਫਾਦਰ ਦੀ ਬੱਚੇ ਦੇ ਨਾਲ ਗੱਲ ਹੋਈ ਆ।
ਜਦਕਿ ਉਹਦੀ ਗੱਲ ਵੀ ਹੋ ਰਹੀ ਹੈ, ਉਸ ਫਾਦਰ ਦੀ ਗੱਲ ਹੋ ਰਹੀ ਹੈ, ਪਿਓ ਨਾਲ ਸਭ ਪਤਾ ਹੈ। ਹਾਂਜੀ।
ਵੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਦਾ ਆ ਰਿਹਾ। ਉਹਦੇ ਦੋ ਚਾਰ ਸਰਟੀਫਿਕੇਟ ਜਾਂ ਉਹ ਜਿਹੜੇ ਸਾਡੇ ਲਾਇਸੈਂਸ ਵਗੈਰਾ ਮਿਲੇ ਨੇ, ਉਹਦੇ 'ਚ ਇੱਕ ਲਾਇਸੈਂਸ ਉਹਦਾ ਦੁਬਈ ਦਾ ਆ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿ ਕੀ ਅੱਗੇ ਕਾਰਵਾਈ ਕਰ ਰਹੇ ਨੇ।
ਕਾਰਵਾਈ ਵੀ ਰੇਡ ਕਰ ਰਹੇ ਆ, ਉਹਨਾਂ ਦੇ ਘਰਾਂ 'ਚ ਗਏ ਆ, ਉਹਨਾਂ ਦੇ ਮਾਤਾ ਪਿਤਾ ਮਿਲ ਕੇ ਆਏ ਸਾਰਿਆਂ ਨੂੰ।
ਕੀਤੀ ਗਈ ਆ। ਹਾਂਜੀ ਹਾਂਜੀ
ਉਹ ਮੁੰਡੇ ਪੇਸ਼ ਕਰਾਂ ਫਰਾਰ ਨੇ, ਇਹ ਲੋਪੋਕੇ ਸਾਈਡ ਰਹਿੰਦੇ ਨੇ। ਰਾਤੀ ਵੀ ਗਿਆ, ਕੱਲ੍ਹ ਵੀ ਗਿਆ, ਰੇਡ ਤੇ ਰੇਡ ਕਰ ਰਿਹਾ ਮੈਂ। ਫੜ ਕੇ ਬਿਲਕੁਲ ਉਹਨਾਂ ਦੇ ਪਰਚਾ ਉਹਨਾਂ ਦੇ ਰਜਿਸਟਰਡ ਹੈ, ਗ੍ਰਿਫਤਾਰੀ ਪਾਈ ਜਾਏਗੀ ਉਹਨਾਂ ਦੀ। ਕੋਈ ਪ੍ਰੈਸ਼ਰ ਨਹੀਂ ਆ, ਮੈਨੂੰ ਤੇ ਆਪ ਇਹਨਾਂ ਤੇ ਹਮਦਰਦੀ ਹੈ, ਇਹਨਾਂ ਦਾ ਬੇਟਾ ਆ, ਬੇਟੀ ਆ, ਪੁਲਿਸ ਨੂੰ ਹਮਦਰਦੀ ਹੈ ਇਹਨਾਂ ਦੇ, ਇਹਨਾਂ ਤੇ ਸਾਨੂੰ ਫੁੱਲ ਹਮਦਰਦੀ ਹੈ।
ਹਾਂਜੀ।
ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲਗੇਟ ਅੰਦਰ ਫਿਸ਼ ਮਾਰਕੀਟ ਦੇ ਨਾਲ ਬਣੀ ਪਾਰਕਿੰਗ, ਜਿਸ ਦੇ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਹਨ। ਜਗ੍ਹਾ ਜਗ੍ਹਾ ਗੰਦਗੀ ਦਾ ਆਲਮ ਹੈ, ਸਾਫ਼ ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈ। ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਇਸ ਜਗ੍ਹਾ ਸਹੀ ਢੰਗ ਨਾਲ ਪਾਰਕਿੰਗ ਬਣਨੀ ਚਾਹੀਦੀ ਹੈ ਅਤੇ ਉੱਥੋਂ ਦੀ ਸਾਫ਼ ਸਫਾਈ ਦੀ ਮੇਨਟੇਨੈਂਸ ਵੀ ਹੋਣੀ ਚਾਹੀਦੀ ਹੈ। ਬਰਸਾਤਾਂ ਦੇ ਦਿਨਾਂ ਵਿੱਚ ਇੱਥੋਂ ਦੇ ਹਾਲਾਤ ਬਹੁਤ ਵਿਗੜ ਜਾਂਦੇ ਹਨ, ਜਿਸ ਨਾਲ ਬਹੁਤ ਮੁਸ਼ਕਿਲਾਂ ਆਉਂਦੀਆਂ ਹਨ। ਇੱਥੇ ਵੱਡੀ ਗਿਣਤੀ ਵਿੱਚ ਲੋਕ ਸੰਗਤ ਦੇ ਰੂਪ ਵਿੱਚ ਆਉਂਦੇ ਹਨ ਅਤੇ ਇੱਥੇ ਆਪਣੀਆਂ ਗੱਡੀਆਂ ਪਾਰਕ ਕਰਦੇ ਹਨ ਪਰ ਇਸ ਪਾਰਕਿੰਗ ਵਿੱਚ ਫੈਸਿਲਿਟੀਆਂ ਘੱਟ ਹੋਣ ਕਾਰਨ ਹਾਲਗੇਟ ਦੁਕਾਨਾਂ ਦੇ ਅੱਗੇ ਜਾਂ ਸੜਕਾਂ ਤੇ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ ਹਨ, ਜਿਸ ਕਾਰਨ ਟ੍ਰੈਫਿਕ ਦੀ ਸਮੱਸਿਆ ਵੀ ਪੈਦਾ ਹੁੰਦੀ ਹੈ। ਲੋਕਾਂ ਨੇ ਸਰਕਾਰ, ਜ਼ਿਲ੍ਹਾ ਅਤੇ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇੱਥੇ ਪਾਰਕਿੰਗ ਫੈਸਿਲਿਟੀਆਂ ਵਧੀਆ ਦਿੱਤੀਆਂ ਜਾਣ ਅਤੇ ਮਲਟੀ ਸਟੋਰੀ ਪਾਰਕਿੰਗ ਬਣਾਈ ਜਾਵੇ, ਤਾਂ ਜੋ ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਦਾ ਸੁਧਾਰ ਹੋ ਸਕੇ ਅਤੇ ਲੋਕਾਂ ਨੂੰ ਚੰਗੀ ਪਾਰਕਿੰਗ ਦੀ ਸਹੂਲਤ ਮਿਲ ਸਕੇ।
ਇੱਥੋਂ ਦੂਰੋਂ ਦੂਰੋਂ ਗੁਰੂ ਨਗਰੀ ਦੇ ਲੋਕੀ ਮੱਥਾ ਟੇਕਣ ਇੱਥੇ ਆਉਂਦੇ ਆ। ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈਗਾ। ਪਾਰਕਿੰਗ ਬਣੀ, ਦੇਖੋ ਕਿੰਨਾ ਕਿੰਨਾ ਗੰਦ ਪਿਆ। ਦੇਖੋ ਇੱਥੇ ਜਦੋਂ ਬਰਸਾਤ ਦਾ ਪਾਣੀ ਖੜਦਾ, ਇੱਥੇ ਪਾਣੀ ਇੰਨਾ ਪਾਣੀ ਜਮ੍ਹਾਂ ਹੋ ਜਾਂਦਾ ਵਾ ਤੇ ਪਾਣੀ ਹਫਤਾ ਹਫਤਾ ਪਾਣੀ ਵੀ ਸਰ ਨਹੀਂ ਨਿਕਲਦਾ ਇੱਥੇ। ਤੇ ਵੇਖੋ ਇਸ ਵੇਲੇ ਅੱਜ ਕੱਲ੍ਹ ਜਿਹੜਾ ਮੌਸਮ ਜਿਹੜਾ ਡੇਂਗੂ ਦਾ ਪ੍ਰਕੋਪ ਚੱਲ ਰਿਹਾ, ਐਸਾ ਡੇਂਗੂ ਦਾ ਜਿਹੜਾ ਪ੍ਰਕੋਪ ਘੱਟ ਆ, ਨਹੀਂ ਤੇ ਸੱਠ ਪਰਸੈਂਟ ਹਰ ਸਾਲ ਕੇਸ ਹੁੰਦੇ ਆ। ਤੇ ਬਾਕੀ ਵੇਖੋ ਗੰਦਗੀ ਸਰ, ਗੁਰੂ ਨਗਰੀ ਕਿੰਨੀ ਦੂਰੋਂ ਲੋਕੀ ਆਉਂਦੇ ਮੱਥਾ ਟੇਕਣ, ਤੇ ਕੋਈ ਗੰਦਗੀ ਦਾ ਢੇਰ ਹੈ, ਕੋਈ ਪਾਰਕਿੰਗ ਦਾ ਪ੍ਰਬੰਧ ਨਹੀਂ, ਨਾ ਪਾਣੀ ਦਾ ਪ੍ਰਬੰਧ ਆ, ਨਾ ਬਾਥਰੂਮ ਦਾ ਪ੍ਰਬੰਧ ਆ, ਨਾ ਲੈਟਰਿਨ ਦਾ ਕੋਈ ਪ੍ਰਬੰਧ ਨਹੀਂ ਹੈਗਾ। ਲੋਕੀ ਪਾਣੀ ਪੀਣ ਪੀਣ ਜੋਗਾ ਪਾਣੀ ਨਹੀਂ ਹੈਗਾ ਸਰ, ਹੱਥ ਧੋਣ ਦੀ ਦੂਰ ਆ, ਪਰ ਪੀਣ ਜੋਗਾ ਪਾਣੀ ਨਹੀਂ ਹੈਗਾ ਸਰ। ਤੇ ਸਾਫ਼ ਸਫਾਈ ਦਾ ਪ੍ਰਬੰਧ ਕੋਈ ਹੈ ਨਹੀਂ ਇੱਥੇ। ਆ ਕੇ ਵੇਖੋ ਤੁਸੀਂ ਆ ਕੇ ਇੱਥੇ। ਬੜੀ ਮਾਨਯੋਗ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ ਨੇ। ਦੇਖੋ ਮੰਗ ਹੈ ਸਾਫ਼ ਸਫਾਈ ਚਾਹੀਦੀ, ਪਾਣੀ ਚਾਹੀਦਾ ਵਾ ਤੇ ਜਿਹੜੀ ਪਾਰਕਿੰਗ ਸਾਡੀ ਬਹੁਤ ਲਾਜ਼ਮੀ ਹੈ ਜੀ। ਪ੍ਰੋਪਰ ਪਾਰਕਿੰਗ ਬਣਨੀ ਚਾਹੀਦੀ ਜਿਹੜੀ ਲੋਕੀ ਦੂਰੋਂ ਪਾਰਕਿੰਗ ਤੇ ਗੱਡੀ ਲਾ ਸਕਣ। ਤੇ ਕੋਈ ਪ੍ਰਬੰਧ ਨਹੀਂ ਸਰ ਹੈਗਾ, ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਨਾਲ ਦਾ ਜੀ।
ਮੱਛੀ ਮੰਡੀ ਦਾ ਜੋ ਹਾਲ ਹੈ, ਤੁਸੀਂ ਆਪ ਦੇਖੋ, ਕੋਈ ਸਰਵੇ ਕਰੋ, ਕਿੰਨੇ ਬੁਰੇ ਹਾਲਾਤ। ਤੁਸੀਂ ਗੱਡੀ ਛੱਡੋ, ਪੈਦਲ ਚੱਲਣਾ ਮੁਸ਼ਕਲ ਹੋਇਆ ਪਿਆ ਜਿੰਨਾ ਇੱਥੇ ਗੰਦ ਵਾ। ਗੁਰੂ ਨਗਰੀ ਆ, ਪਾਰਕਿੰਗ ਦਾ ਕੋਈ ਹੱਲ ਨਹੀਂ ਇੱਥੇ। ਇੱਥੇ ਹਰ ਸਾਲ ਅਸੀਂ ਆਉਂਦੇ, ਹਰ ਵਾਰੀ ਆਉਂਦੇ ਹਾਂ, ਪਾਰਕਿੰਗ 'ਚ ਗੱਡੀ ਲਾਈ ਦੀ ਹੈ। ਅਤੇ ਇਹ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਕਿ ਪਾਰਕਿੰਗ ਉੱਥੇ ਚੌਵੀ ਘੰਟੇ ਫੁੱਲ ਰਹਿੰਦੀ ਹੈ। ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਚਾਹੀਦਾ ਕਿ ਇਸ ਵੱਲ ਧਿਆਨ ਦੇਣ, ਟਰੈਫਿਕ ਵੱਲ ਧਿਆਨ ਦੇਣ। ਟਰੈਫਿਕ ਚੌਵੀ ਘੰਟੇ ਦੇ ਜਾਮ ਹੈ। ਹਾਲ ਗੇਟ ਤੁਸੀਂ ਅੰਦਰ ਐਂਟਰ ਕਰ ਜਾਓ, ਚੌਵੀ ਘੰਟੇ ਦੇ ਉੱਥੇ ਜਾਮ ਹੈਗੇ ਆ। ਤੁਸੀਂ ਐਕਟਿਵਾ ਛੱਡੋ, ਮੋਟਰਸਾਈਕਲ ਛੱਡੋ, ਪੈਦਲ ਨਹੀਂ ਤੁਸੀਂ ਲੰਘ ਸਕਦੇ, ਜੋ ਉੱਥੇ ਬੁਰੇ ਹਾਲਾਤ ਹੋਏ ਪਏ ਆ। ਸਰਕਾਰ ਨੂੰ ਚਾਹੀਦਾ ਕਿ ਪਾਰਕਿੰਗ ਦੀ ਫੈਸਿਲਿਟੀ ਵੱਧ ਤੋਂ ਵੱਧ ਵਧੀਆ ਤੋਂ ਵਧੀਆ। ਅਤੇ ਇੱਥੇ ਜਿਹੜੀ ਪਾਰਕਿੰਗ ਦੇ ਜੋ ਹਾਲਾਤ ਹੈ, ਤੁਸੀਂ ਦੇਖੋ, ਟੋਏ ਆ, ਟੱਬੇ ਆ, ਮਿੱਟੀ ਆ, ਘੱਟਾ ਵਾ, ਜਿੱਥੇ ਮਰਜ਼ੀ ਲੋਕੀ ਪਿਸ਼ਾਬ ਕਰੀ ਜਾਂਦੇ। ਸਰਕਾਰ ਨੂੰ ਇਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ। ਪਹਿਲ ਦੇ ਆਧਾਰ 'ਤੇ ਇਹ ਪਾਰਕਿੰਗ ਦਾ ਮਸਲਾ ਹੱਲ ਹੋਣਾ ਚਾਹੀਦਾ ਅਤੇ ਜੋ ਵੀ ਬਾਕੀ ਸਾਫ਼ ਸਫਾਈ ਹੈ, ਉਸ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਕਾਰਪੋਰੇਸ਼ਨ ਨੂੰ।
ਇਸ ਵੇਲੇ ਸਾਡੀ ਨਿਊਜ਼ ਟੀਮ ਖੜੀ ਹੈ ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲ ਗੇਟ ਦੇ ਅੰਦਰ ਬਣੀ ਫਿਸ਼ ਮਾਰਕੀਟ ਦੀ ਪਾਰਕਿੰਗ ਦੇ ਵਿੱਚ, ਜੋ ਸਿਰਫ ਨਾਮ ਦੀ ਹੀ ਪਾਰਕਿੰਗ ਹੈ। ਇੱਥੇ ਜਗ੍ਹਾ ਜ਼ਰੂਰ ਹੈ ਪਾਰਕਿੰਗ ਲਈ, ਪਰ ਫੈਸਿਲਿਟੀ ਕੋਈ ਨਹੀਂ ਹੈ। ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਕਿਹਾ ਕਿ ਇੱਥੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਹਨ ਅਤੇ ਕੋਈ ਮੇਨਟੇਨੈਂਸ ਨਹੀਂ ਹੈ ਔਰ ਬਰਸਾਤਾਂ ਦੇ ਮੌਸਮ ਦੇ ਵਿੱਚ ਤਾਂ ਇੱਥੋਂ ਦੇ ਹਾਲਾਤ ਹੋਰ ਵੀ ਬੱਤਰ ਹੋ ਜਾਂਦੇ ਹਨ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇੱਥੋਂ ਦੀ ਸਾਫ਼ ਸਫਾਈ ਵੱਲ, ਖਾਸ ਕਰ ਇੱਥੋਂ ਦੀ ਮੇਨਟੇਨੈਂਸ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਇੱਥੇ ਆਪਣੀਆਂ ਗੱਡੀਆਂ ਪਾਰਕ ਕਰਨ ਲਈ ਆਉਣ ਵਾਲੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਅਚਨਚੇਤ ਆਮ ਆਦਮੀ ਪਾਰਟੀ ਕਲੀਨਿਕਾਂ ਦੀ ਜਾਂਚ ਕਰਦੇ ਹੋਏ ਗੋਪਾਲ ਨਗਰ ਟੈਂਕੀ ਵਾਲੇ ਪਾਰਕ ਵਿੱਚ ਬਣੇ ਆਮ ਆਦਮੀ ਕਲੀਨਿਕ ਦਾ ਦੌਰਾ ਕੀਤਾ। ਉਹਨਾਂ ਇਸ ਮੌਕੇ ਕਲੀਨਿਕ ਵਿੱਚ ਮੌਜੂਦ ਦਵਾਈ ਲੈਣ ਆਏ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਵਿਚਾਰ ਲਏ ਅਤੇ ਸਟਾਫ ਬਾਰੇ ਫੀਡਬੈਕ ਵੀ ਲਿਆ। ਪੰਜਾਬ ਦੇ ਮੁੱਖ ਮੰਤਰੀ ਦੇ ਸਿਕਿਉਰਿਟੀ ਇੰਚਾਰਜ ਪਰਮਪਾਲ ਸਿੰਘ ਆਪਣੇ ਪਰਿਵਾਰ ਸਮੇਤ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਨਤਮਸਤਕ ਹੋਏ ਅਤੇ ਉਹਨਾਂ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਬੰਟੂ ਸਮੇਤ ਲੋਕ ਮੌਜੂਦ ਸਨ।
ਤੂੰ ਹੀ ਮਾਤਾ, ਤੂੰ ਹੀ ਪਿਤਾ ਹੈ। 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 ਤੂੰ ਹੀ तो है ਰਾਧਾ ਕਾ ਸ਼ਿਆਮ।
ਸਾਂਸਦ ਗੁਰਜੀਤ ਸਿੰਘ ਔਜਲਾ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ ਅਤੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਨਾਲ ਮੀਟਿੰਗ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਮੁਸਾਫਰਾਂ ਨੂੰ ਹੋਣ ਵਾਲੀਆਂ ਪਰੇਸ਼ਾਨੀਆਂ ਨੂੰ ਘੱਟ ਕੀਤਾ ਜਾਵੇ ਅਤੇ ਉਡਾਨਾਂ ਵਧਾਈਆਂ ਜਾਣ। ਇਸ ਦੌਰਾਨ ਪਾਰਕਿੰਗ ਏਰੀਆ ਦੀ ਮੁਰੰਮਤ ਕਰਨ ਲਈ ਵੀ ਕਿਹਾ ਗਿਆ। ਕੈਂਟੋਨਮੈਂਟ ਵਿੱਚ ਕੋਠੀ ਨੰਬਰ ਉੱਨੀ ਤੇ ਕਬਜ਼ਾ ਕਰਨ ਲਈ ਬੁੱਧਵਾਰ ਨੂੰ ਫੌਜ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਇਸ ਦੇ ਵਿਰੋਧ ਵਿੱਚ ਕੋਠੀ ਵਿੱਚ ਰਹਿੰਦੇ ਸਮੂਹ ਪਰਿਵਾਰ ਨੇ ਰੋਸ ਪ੍ਰਗਟ ਕੀਤਾ ਅਤੇ ਇਸ ਮੌਕੇ ਸਮਾਜ ਸੇਵੀ ਮਨਦੀਪ ਸਿੰਘ ਮੰਨਾ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਸ਼ਸ਼ੀ ਗਿੱਲ, ਕੁਮਾਰ ਦਰਸ਼ਨ, ਵਰੁਣ ਸਰੀਨ, ਕਮਲ ਕੁਮਾਰ, ਗੁਰਪ੍ਰਤਾਪ ਸਿੰਘ ਟਿੱਕਾ, ਮਹੰਤ ਰਾਕੇਸ਼ ਨਾਥ ਅਤੇ ਹੋਰ ਧਾਰਮਿਕ ਅਤੇ ਰਾਜਨੀਤਿਕ ਆਗੂ ਹਾਜ਼ਰ ਸਨ ਅਤੇ ਉਹਨਾਂ ਨੇ ਕਬਜ਼ਾ ਲੈਣ ਆਏ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵਿਰੋਧ ਕੀਤਾ। ਇਸ ਤੋਂ ਬਾਅਦ ਐਸਡੀਐਮ ਤਹਿਸੀਲਦਾਰ ਨੇ ਜਗ੍ਹਾ ਦਾ ਜਾਇਜ਼ਾ ਲੈਂਦਿਆਂ ਕਿਹਾ ਕਿ ਇਸ ਜਗ੍ਹਾ ਦੀ ਮੁੜ ਨਿਸ਼ਾਨਦੇਹੀ ਕੀਤੀ ਜਾਵੇਗੀ।
ਉਹਨਾਂ ਦੇ ਘਰ ਨੂੰ ਕਿਸੇ ਨੂੰ ਵੀ ਆਂਚ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਢਾਊਗਾ ਤੇ ਸਰਕਾਰ ਦੀ ਵੀ ਇੱਟ ਨਾਲ ਇੱਟ ਖੜਕਾਈ ਜਾਏਗੀ। ਪ੍ਰਸ਼ਾਸਨ ਨਾਲ ਇਹੋ ਗੱਲਬਾਤ ਹੋਈ ਆ ਕਿ ਹੁਣ ਉਹ ਗੇੜਾ ਮਾਰ ਕੇ ਚਲ ਗਏ ਆ, ਉਹ ਦੇਖ ਕੇ ਗਏ ਆ ਵੀ ਕਹਿੰਦੇ ਰਿਪੋਰਟ ਜਿਹੜੀ ਪਿੱਛੇ ਪਹੁੰਚਾਈ ਜਾਊਗੀ, ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਇਸ ਕੈਂਟ ਏਰੀਏ ਦੇ ਵਿੱਚ ਬਹੁਤ ਸਾਰੀਆਂ ਆਰਮੀ ਦੀ ਜਗ੍ਹਾ ਦੇ ਵਿੱਚ ਕੋਠੀਆਂ ਨੇ, ਢਾਈ ਢਾਈ ਕਿੱਲੇ ਦੀਆਂ ਕੋਠੀਆਂ ਤੇ ਇੱਕ ਇੱਕ ਪਰਿਵਾਰ ਰਹਿੰਦਾ। ਉਹਨਾਂ ਨੂੰ ਕਦੀ ਟਾਰਗੇਟ ਨਹੀਂ ਕੀਤਾ ਗਿਆ, ਉਹਨਾਂ ਨੂੰ ਕਦੀ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਗਰੀਬ ਪਰਿਵਾਰ ਸੀਗੇ, ਇਹਨਾਂ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ, ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਗਿਆ। ਜਿਹੜਾ ਕੇਸ ਸਰਕਾਰ ਨੂੰ ਲੜਨਾ ਚਾਹੀਦਾ ਸੀਗਾ, ਸਰਕਾਰ ਨੇ ਉਹ ਕੇਸ ਲੜਿਆ ਹੀ ਨਹੀਂ। ਮੈਂ ਤੁਹਾਨੂੰ ਆਹ ਇਹਨਾਂ ਦੀ ਹਾਲਤ ਦੇਖ ਲਓ, ਇਹਨਾਂ ਦੇ ਘਰਾਂ 'ਚ ਜਾ ਕੇ ਦੇਖ ਲਓ। ਹਾਈ ਕੋਰਟ ਦੇ ਵਿੱਚ ਕੇਸ ਲੜਨਾ ਤੇ ਬੜਾ ਦੂਰ, ਇਹਨਾਂ ਕੋਲ ਤੇ ਚੰਡੀਗੜ੍ਹ ਪਹੁੰਚਣ ਲਈ ਵੀ ਕਿਰਾਇਆ ਨਹੀਂ ਹੈਗਾ, ਕਿੱਥੋਂ ਇਹਨਾਂ ਨੇ ਕੇਸ ਲੜਨਾ? ਮੈਂ ਸਰਕਾਰ ਨੂੰ ਇੱਕ ਬੇਨਤੀ ਕੀਤੀ ਸੀ ਕਿ ਆਮ ਤੌਰ ਤੇ ਤੁਸੀਂ ਦੇਖੋ ਜੀਟੀ ਰੋਡ ਦੇ ਉੱਤੇ, ਬਾਈਪਾਸਸ ਦੇ ਉੱਤੇ ਝੁੱਗੀ ਝੌਂਪੜੀ ਵਾਲੇ ਬੈਠੇ ਹੁੰਦੇ ਨੇ, ਕੋਈ ਬੰਗਲਾਦੇਸ਼ੀ ਨੇ, ਕੋਈ ਬੰਗਾਲੀ ਨੇ, ਕੋਈ ਕਲਕੱਤੇ ਤੋਂ ਨੇ। ਮੈਂ ਮਤਲਬ ਸਾਰੀ ਦੁਨੀਆ 'ਚ ਕਹਿੰਦਾ ਕਿ ਬਸ਼ਿੰਦੇ ਇੱਕੋ ਜਿਹੇ ਨੇ ਯਾਰ, ਮੈਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਦਾ, ਪਰ ਉਹਨਾਂ ਲੋਕਾਂ ਲਈ ਤੁਸੀਂ ਫਲੈਟਸ ਬਣਾ ਦਿੰਦੇ ਹੋ। ਨਿਊ ਅੰਮ੍ਰਿਤਸਰ ਫਲੈਟ ਬਣੇ, ਮਾਲ ਮੰਡੀ ਦੇ ਵਿੱਚ ਫਲੈਟ ਬਣੇ, ਜੌੜਾ ਫਾਟਕ 'ਚ ਫਲੈਟ ਬਣੇ। ਇਹ ਪੰਜਾਬੀ ਨੇ ਯਾਰ, ਸੱਠ ਸੱਠ ਸੱਤਰ ਸੱਤਰ ਸਾਲ ਤੋਂ ਵੋਟਾਂ, ਰਾਸ਼ਨ ਕਾਰਡ ਸਾਰਾ ਕੁਝ ਲੈ ਕੇ ਬੈਠੇ ਨੇ। ਜੇ ਤੁਸੀਂ ਇਹਨਾਂ ਨੂੰ ਕੱਢਣਾ ਹੀ ਆ ਤੇ ਇਹਨਾਂ ਦਾ ਮੁੜ ਵਸੇਬਾ ਕੀਤਾ ਜਾਂਦਾ, ਇਹਨਾਂ ਨੂੰ ਕੋਈ ਫਲੈਟਸ ਦਿੱਤੇ ਜਾਂਦੇ। ਜੇ ਨਹੀਂ ਦੇ ਸਕਦੇ ਤੇ ਪੈਂਤੀ ਪਰਿਵਾਰ ਨੇ, ਇੱਕ ਇੱਕ ਪਰਿਵਾਰ ਨੂੰ ਦਸ ਦਸ ਲੱਖ ਰੁਪਏ ਦੀ ਗ੍ਰਾਂਟ ਹੀ ਦੇ ਦਿੱਤੀ ਜਾਵੇ ਯਾਰ। ਦਸ ਲੱਖ ਰੁਪਈਆ ਕੀ ਹੁੰਦਾ? ਪੰਜ ਮਰਲੇ ਉਹ 'ਚ ਜਗ੍ਹਾ ਲੈ ਲੂਗਾ ਕਿਤੇ ਦੂਰ ਨੇੜੇ, ਪੰਜ ਲੱਖ ਰੁਪਈਏ ਨਾਲ ਉਹਦੇ ਉੱਤੇ ਉਹ ਕੁਛ ਨਾ ਕੁਛ ਬਣਾਉਣਾ ਸ਼ੁਰੂ ਕਰ ਦੂਗਾ ਜਾਂ ਬਣਾ ਲੂਗਾ। ਸਿਰਫ ਮਹਿਜ ਦਸ ਲੱਖ ਰੁਪਈਏ ਨਾਲ ਉਹਨਾਂ ਦਾ ਘਰ ਬਣ ਸਕਦਾ।
ਜੀ, ਪ੍ਰਸ਼ਾਸਨ ਨਾਲ ਬਿਲਕੁਲ ਵਧੀਆ ਟਾਕ ਹੋਈ ਆ। ਬੇਘਰ ਨਹੀਂ ਹੋਣ ਦਿੱਤਾ ਜਾਵੇਗਾ, ਇਹਨਾਂ ਦੀ ਛੱਤ ਦਾ ਨੁਕਸਾਨ ਨਹੀਂ ਹੋਏਗਾ। ਜੇਕਰ ਪ੍ਰਵਾਸੀਆਂ ਨੂੰ ਫਲੈਟ ਦਿੱਤੇ ਜਾ ਸਕਦੇ ਜਿਹੜੇ ਸੌ ਡੇਢ ਸਾਲ ਤੋਂ ਰਹਿੰਦੇ ਆ, ਉਹਨਾਂ ਨੂੰ ਬੇਘਰ ਨਹੀਂ ਹੋਣ ਦਿੱਤਾ ਜਾਏਗਾ। ਕਹਿਣ ਦਾ ਭਾਵ ਕਿ ਇਹ ਜੇਕਰ ਕੋਰਟ ਦਾ ਆਰਡਰ ਹੈ ਤੇ ਸਰਕਾਰਾਂ ਨੂੰ ਚਾਹੀਦਾ, ਇੱਕ ਪਾਸੇ ਕਹਿੰਦੇ ਪੰਦਰਾਂ ਪੰਦਰਾਂ ਲੱਖ ਖਾਤੇ ਜਾਏਗਾ ਨਾ, ਉਹ ਤੈਨੂੰ ਦਸ ਦਸ ਲੱਖ ਦੇ ਕੇ ਆਪਣਾ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਤੇ ਕਾਰਪੋਰੇਸ਼ਨ ਕੋ, ਸਰਕਾਰ ਕੋ ਬੜੀਆਂ ਜਗ੍ਹਾ ਹੈਗੀਆਂ, ਇਹਨਾਂ ਨੂੰ ਪੰਜ ਪੰਜ ਮਰਲੇ ਦਾ ਪਲਾਟ ਦੇ ਆਪਣੇ ਘਰ ਆਪ ਬਣਾ ਲੈਣ। ਧੰਨਵਾਦ।
ਕੰਟੋਨਮੈਂਟ ਏਰੀਆ ਅੰਮ੍ਰਿਤਸਰ ਦੇ ਵਿੱਚ ਉੱਨੀ ਨੰਬਰ ਬੰਗਲਾ ਹੈਗਾ, ਜਿਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚੋਂ ਲੋਕ ਰਹਿ ਰਹੇ ਨੇ।
ਤੇ ਆਪਾਂ ਬਹੁਤ ਘਰ ਜਾਈਏ, ਤੁਹਾਡੇ ਬਹੁਤ ਆਭਾਰੀ ਹਾਂ। ਉਹਨਾਂ ਨੂੰ ਕੋਈ ਗੱਲ ਦੀ ਲੋੜ ਨਹੀਂ।
ਸੁਪਰੀਮ ਕੋਰਟ ਤੱਕ ਉਹਨਾਂ ਨੇ ਆਪਣੀ ਫਾਈਟ ਲੜੀ ਹੈ, but it has been found ਕਿ ਉਹ ਇੱਥੇ ਇਲੀਗਲ ਆਕੂਪੈਂਟ ਨੇ ਤੇ ਆਰਡਰ ਸੀਗੇ ਟੂ ਵਕੇਟ ਦਾ ਪ੍ਰੈਮਿਸਿਸ। ਅੱਜ ਅਸੀਂ ਉਸ ਮੁਹਿੰਮ ਤਹਿਤ ਹੀ ਇੱਥੇ with force and with proper planning ਆਏ ਸੀਗੇ, ਬਟ ਉੱਥੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਣ ਕਰਕੇ ਉਹਨਾਂ ਨੇ ਕੁਝ ਪੁਆਇੰਟਸ ਸਾਡੇ ਸਾਹਮਣੇ ਰੇਜ਼ ਕੀਤੇ ਕਿ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਲਿਮਿਟਿਡ ਟੂ ਤੇਰਾਂ ਕਨਾਲ ਨੇ ਤੇ ਛੇ ਕਨਾਲ ਆਲਰੇਡੀ ਕਬਜ਼ੇ 'ਚ ਹੈਗਾ, ਛੇ ਕਨਾਲ ਹੋਰ ਦੇ ਕੇ ਉਹਨਾਂ ਨੂੰ ਇੱਥੇ ਰੱਖਿਆ ਜਾ ਸਕਦਾ ਹੈ।
ਹੈਲੋ, ਮੇਰਾ ਵਿਚਾਰ ਆ ਵਾ ਕਿ ਜਿੰਨੇ ਵੀ ਗਰੀਬ ਪਰਿਵਾਰ ਹੈ, ਮੇਰਾ ਸਮੁੱਚਾ ਪਰਿਵਾਰ ਸਾਰੇ ਤੁਹਾਡੇ ਨਾਲ ਖੜੇ ਆ। ਕਦੇ ਕੋਈ ਦੁੱਖ ਸੁੱਖ ਹੋਵੇ, ਅਸੀਂ ਤੁਹਾਡੇ ਤੋਂ ਬਾਹਰ ਨਹੀਂ ਆਉਂਦੇ, ਤੇ ਕੋਈ ਦੁੱਖ ਦਾ ਵੀ ਆਵਾਂਗੇ ਪੂਰੀ ਦੁਨੀਆ ਨੂੰ। ਜੀ। ਮੇਰਾ ਪੂਰਾ ਸਮਾਜ, ਵਾਲਮੀਕੀ ਭਾਈਚਾਰਾ ਜਿੰਨਾ ਵੀ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆ। ਅਸੀਂ ਇਹਨਾਂ ਤੋਂ ਬਾਹਰ ਕੋਈ ਦੁੱਖ ਸੁੱਖ ਇਹਨਾਂ ਦਾ ਪਊਗਾ, ਅਸੀਂ ਮੋਢੇ ਨਾਲ ਮੋਢਾ ਨਾਲ ਲਾ ਖੜੇ ਆ।
ਜੋ ਉਹਨਾਂ ਨੇ ਕਿਹਾ ਹੈ, ਉਹਨੂੰ ਅਸੀਂ ਕੋਰਟ ਦੇ ਆਰਡਰਸ ਨਾਲ ਵੈਰੀਫਾਈ ਕਰਾਂਗੇ, ਸਾਡੇ ਰੈਵਨਿਊ ਰਿਕਾਰਡ ਨਾਲ ਵੈਰੀਫਾਈ ਕਰਾਂਗੇ, because we don't ਵਾਂਟ ਕਿ ਅਸੀਂ ਕੋਰਟ ਦੇ ਆਰਡਰਸ ਦੀ ਉਲੰਘਣਾ ਕਰੀਏ ਤੇ ਨਾ ਹੀ ਕਿਸੇ ਨਾਲ ਕੋਈ ਅਨਜਸਟ ਉਹ ਹੋਵੇ, and we'll try our best ਕਿ ਜੋ ਲਾਫੁਲ ਹੈ ਉਹੀ ਹੋਏ।
ਅਗਰ ਇਹਨਾਂ ਨੂੰ ਕਿਸੇ ਗਰੀਬਾਂ ਨੂੰ ਕੋਈ ਸਰਕਾਰ ਕੋਈ ਨਹੀਂ ਮੁਆਵਜ਼ਾ ਦਿੰਦੀ, ਅਸੀਂ ਸ਼ਹਿਰ ਦੇ ਜਿੰਨੇ ਸਾਡੇ ਸੱਜਣ ਮਿੱਤਰ ਆ, ਇਹਨਾਂ ਕਰਕੇ ਸਾਨੂੰ ਕੋਈ ਝੋਲੀਆਂ ਦਿੰਦੇ ਤਾਂ ਵੀ ਇਹਨਾਂ ਘਰਾਂ ਵਾਲਾ ਅਸੀਂ ਰਲ ਮਿਲ ਕੇ ਪੂਰਾ ਸਮਾਜ ਤੇ ਵਾਲਮੀਕੀ ਸਮਾਜ ਦੀ ਸਾਰੀ ਸਮਾਜ ਜਿੰਨੇ ਵੀ ਰਲ ਮਿਲ।
ਤਰਨਤਾਰਨ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ ਦੋ ਡਰੋਨ ਬਰਾਮਦ ਕਰਕੇ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ।
ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਇੱਕ ਵਫਦ ਨੇ ਮਹੰਤ ਮਲਕੀਤ ਨਾਥ ਅਤੇ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਨਾਲ ਵੱਖ-ਵੱਖ ਮੰਗਾਂ ਨੂੰ ਲੈ ਕੇ ਬੈਠਕ ਕੀਤੀ। ਇਸ ਦੌਰਾਨ ਗੁਰੂ ਗਿਆਨਨਾਥ ਆਸ਼ਰਮ ਦੇ ਗੱਦੀ ਨਸ਼ੀਨ ਸੰਤ ਗਿਰਧਾਰੀ ਨਾਥ, ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਵਿਨੋਦ ਬਿੱਟਾ, ਚੇਅਰਮੈਨ ਸੁਰਿੰਦਰ ਟੋਨਾ, ਓਮ ਪ੍ਰਕਾਸ਼ ਅਨਾਰੀਆ, ਸ਼ਕਤੀ ਕਲਿਆਣ, ਸੰਦੀਪ ਜੰਡਿਆਲਾ, ਅਸ਼ੋਕ ਮਲਹੋਤਰਾ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਅੱਜ ਡੀਸੀ ਸਾਹਿਬ ਨਾਲ ਜੋ ਮੀਟਿੰਗ ਹੋਈ ਆ ਪਾਵਨ ਵਾਲਮੀਕ ਤੀਰਥ ਦੀ ਮਰਜ਼ਾਦਾ ਵਾਸਤੇ, ਕਿ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਕਈ ਸੰਤ ਉੱਥੇ ਜਿਹੜੇ ਉਹ ਨਜਾਇਜ਼ ਆਣ ਕੇ ਬੈਠਦੇ ਆ ਤੇ ਕਈ ਬੈਠਣਾ ਚਾਹੁੰਦੇ ਆ। ਉਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਿਹੜਾ ਉਹ ਚੇਤਾਵਨੀ ਦਿੱਤੀ ਆ ਕਿ ਜਿਹਨੂੰ ਵੀ ਉੱਥੇ ਬਿਠਾ ਲੈਣਾ ਵਾ, ਜਿਹਨੂੰ ਵੀ ਜ਼ਿੰਮੇਵਾਰੀ ਦੇਣੀ ਆ, ਸਾਨੂੰ ਪੁੱਛ ਕੇ ਬਿਠਾਈ ਜਾਵੇ, ਕਿਉਂਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਦੋ ਜਿਹੜੇ ਸੰਤ ਨੇ ਸੇਵਾ ਕਰ ਰਹੇ, ਧੂਣਾ ਸਾਹਿਬ ਤੇ ਗੁਰੂ ਗਿਆਨਨਾਥ ਆਸ਼ਰਮ।
ਜਿਹੜੀ ਪਾਵਨ ਬਾਲਮੀਕੀ ਤੀਰਥ ਗੋਲਡਨ ਮੂਰਤੀ ਲਾਗੇ ਗੱਦੀ ਹੈ, ਉਹਦੇ ਉੱਤੇ ਕਿਸੇ ਨੂੰ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੋ ਸੰਤ ਹੈ, ਸਤਿਗੁਰ ਗਿਆਨ ਆਸ਼ਰਮ ਜੀ ਤੇ ਭਗਵਾਨ ਬਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ। ਦੋ ਸੰਤਾਂ ਨੇ ਸੁਪਰੀਮ ਕੋਰਟ ਤੱਕ ਇਹ ਲੜਾਈ ਲੜੀ, ਸਾਰੇ ਕੇਸ ਲੜੇ। ਲੜਨ ਤੋਂ ਬਾਅਦ ਫਿਰ ਪਵਿੱਤਰ ਸਰੋਵਰ ਦੇ ਵਿੱਚ ਮੰਦਿਰ ਬਣਿਆ। ਲੇਕਿਨ ਕਈ ਕੜਾਮ ਚੌਧਰੀ ਆ ਕੇ ਇੱਥੇ ਬੈਠਣ ਦੀ ਕੋਸ਼ਿਸ਼ ਕਰਦਾ। ਭਗਵਾਨ ਬਾਲਮੀਕੀ ਆਸ਼ਰਮ ਧੂਣਾ ਟਰਸਟ ਇਹ ਬਰਦਾਸ਼ਤ ਨਹੀਂ ਕਰਿਆ ਕਿਸੇ ਨੇ ਵੀ।
ਪ੍ਰਧਾਨ ਮੰਤਰੀ ਸੂਰਿਆ ਘਰ ਯੋਜਨਾ ਤਹਿਤ ਜ਼ਿਲ੍ਹਾ ਤਰਨਤਾਰਨ ਵਿੱਚ ਪੰਜ ਹਜ਼ਾਰ ਤੋਂ ਵੱਧ ਆਬਾਦੀ ਵਾਲੇ ਪਿੰਡ ਨੂੰ ਮਾਡਲ ਸੋਲਰ ਵਿਲੇਜ ਦੇ ਤੌਰ ਤੇ ਵਿਕਸਿਤ ਕੀਤਾ ਜਾਵੇਗਾ, ਤਾਂ ਜੋ ਲੋਕਾਂ ਨੂੰ ਸੋਲਰ ਊਰਜਾ ਸੰਬੰਧੀ ਵੱਧ ਤੋਂ ਵੱਧ ਜਾਗਰੂਕ ਕੀਤਾ ਜਾ ਸਕੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਤਰਨਤਾਰਨ ਰਾਹੁਲ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤਰਨਤਾਰਨ ਵਿਖੇ ਸੰਬੰਧਿਤ ਅਧਿਕਾਰੀਆਂ ਨਾਲ ਮੀਟਿੰਗ ਕਰਦਿਆਂ ਕੀਤਾ। ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਇੱਕ ਅਹਿਮ ਕਦਮ ਚੁੱਕਦਿਆਂ ਜ਼ਿਲ੍ਹੇ ਵਿੱਚ ਚਾਈਨਾ ਡੋਰ ਦੀ ਵਿਕਰੀ ਨੂੰ ਖਤਮ ਕਰਨ ਲਈ ਮੁਹਿੰਮ ਸ਼ੁਰੂ ਕੀਤੀ ਹੈ। ਇਸ ਪਹਿਲਕਦਮੀ ਵਿੱਚ ਸਿਵਲ ਅਤੇ ਪੁਲਿਸ ਕਰਮਚਾਰੀਆਂ ਦੀਆਂ ਸਾਂਝੀਆਂ ਟੀਮਾਂ ਦੌਰਾਨ ਅਚਨਚੇਤ ਨਿਰੀਖਣ ਕਰਨ ਦੇ ਨਾਲ-ਨਾਲ ਸਕੂਲਾਂ ਵਿੱਚ ਮਨੁੱਖਾਂ ਅਤੇ ਪੰਛੀਆਂ ਤੇ ਇਸ ਦੀ ਵਰਤੋਂ ਦੇ ਨੁਕਸਾਨਦੇਹ ਪ੍ਰਭਾਵਾਂ ਬਾਰੇ ਜਾਗਰੂਕ ਕਲਾਸਾਂ ਸ਼ਾਮਿਲ ਕੀਤੀਆਂ ਜਾਣਗੀਆਂ। ਭਾਰਤੀ ਫੌਜ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੇ ਸਹਿਯੋਗ ਨਾਲ ਚੌਵੀ ਨਵੰਬਰ ਨੂੰ ਇੰਡੀਆ ਗੇਟ ਤੋਂ ਅਟਾਰੀ ਤੱਕ ਹਾਫ ਮੈਰਾਥਨ ਦੌੜ ਕਰਵਾਈ ਜਾਵੇਗੀ। ਇਸ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਂਦੇ ਹੋਏ ਸਹਾਇਕ ਕਮਿਸ਼ਨਰ ਸ਼੍ਰੀਮਤੀ ਗੁਰਸਿਮਰਨ ਕੌਰ ਨੇ ਦੱਸਿਆ ਕਿ ਹਾਫ ਮੈਰਾਥਨ ਦੌੜ ਕਾਰਨ ਅਟਾਰੀ ਤੋਂ ਅੰਮ੍ਰਿਤਸਰ ਆਉਣ ਵਾਲੀ ਸੜਕ ਚੌਵੀ ਨਵੰਬਰ ਨੂੰ ਸਵੇਰੇ ਛੇ ਵਜੇ ਤੋਂ ਬਾਅਦ ਦੁਪਹਿਰ ਬਾਰਾਂ ਵਜੇ ਤੱਕ ਬੰਦ ਰਹੇਗੀ ਅਤੇ ਅੰਮ੍ਰਿਤਸਰ ਤੋਂ ਅਟਾਰੀ ਜਾਣ ਵਾਲੀ ਸੜਕ ਤੇ ਆਵਾਜਾਈ ਆਮ ਵਾਂਗ ਰਹੇਗੀ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਨਾਨਕ ਸਾਈਂ ਫਾਊਂਡੇਸ਼ਨ ਦਾ ਵਫਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਇਆ ਨਤਮਸਤਕ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਾਨਕ ਸਾਈਂ ਫਾਊਂਡੇਸ਼ਨ ਦੇ ਇੱਕ ਸੌ ਤੀਹ ਦੇ ਕਰੀਬ ਸ਼ਰਧਾਲੂ ਪਿੰਡ ਘੁੰਮਣ ਵਿਖੇ ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਮਨਾਉਣ ਆਏ ਵਫਦ ਨੇ ਚੇਅਰਮੈਨ ਪੰਦਰੀਨਾਥ ਬੋਕਾਰੇ ਦੀ ਅਗਵਾਈ ਹੇਠ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਸੂਚਨਾ ਕੇਂਦਰ ਵਿਖੇ ਸੂਚਨਾ ਅਧਿਕਾਰੀ ਅੰਮ੍ਰਿਤਪਾਲ ਸਿੰਘ ਅਤੇ ਰਣਧੀਰ ਸਿੰਘ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ।
नानक साई फाउंडेशन हुजूर साहब महाराष्ट्र से अ, पंजाब के दौरे पर आए हम लोग। भगत नामदेव जी का जन्म दिहाड़ा मनाने के लिए कल हम घुमान गए थे। आज हम लोग अमृतसर आए हैं। अमृतसर आके हरमंदिर का मथा टेका। एस जी पी सी हो, दिल्ली प्रबंधक कमेटी हो या अन्य संस्था भी इस यात्रा का बड़ी पैमाने पर स्वागत करने जा रही है। नामदेव जी महाराज सात सौ पचास साल अ, पहले पंजाब आए थे। उन्होंने पंजाब आकर जो भाईचारा मजबूत किया था, उसी को आगे चलाने का काम हमारी नानक साहिब फाउंडेशन घुमान यात्रा के माध्यम से कर रही है। हुजूर साहब से हम लोग हर साल यहाँ आते हैं। एक सौ चालीस बंदे इस यात्रा में भाग लिए हैं। पंजाब सरकार हो, इन्होंने भी हमारे लिए बहुत सहयोग दिया है। हम उनका बहुत बहुत धन्यवादी है। मैं पंडरीनाथ बोकारे, चेयरमैन, नानक साहिब फाउंडेशन, नांदेड़। वाहेगुरु जी का खालसा, वाहेगुरु जी की फतेह।
ਸਟਾਲਵਰਟਸ ਵਰਲਡ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਦਿੱਲੀ ਪਬਲਿਕ ਸਕੂਲ ਸਿਰਸਾ ਵਿੱਚ ਆਯੋਜਿਤ I I M U N conference ਵਿੱਚ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਅੱਠਵੀਂ ਜਮਾਤ ਦੇ ਭਵਿਕ ਬਾਂਸਲ ਨੂੰ ਸਕੂਲ ਵੱਲੋਂ ਤਹਿ ਦਿਲੋਂ ਵਧਾਈ ਦਿੱਤੀ ਗਈ, ਜਿਸ ਨੇ ਫਾਰਮਾਸਿਊਟੀਕਲ ਮੁੱਦਿਆਂ ਨਾਲ ਨਜਿੱਠਣ ਲਈ ਇੱਕ ਸ਼ਾਨਦਾਰ ਰੋਡਮੈਪ ਪੇਸ਼ ਕਰਕੇ W H O high commission ਵਿੱਚ ਦੂਜਾ ਇਨਾਮ ਪ੍ਰਾਪਤ ਕੀਤਾ। ਪ੍ਰਿੰਸੀਪਲ ਮਨੀਸ਼ਾ ਧਾਨੁਕਾ ਨੇ ਜੇਤੂ ਵਿਦਿਆਰਥੀਆਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੀ ਲਗਨ ਅਤੇ ਮਿਹਨਤ ਦੀ ਸ਼ਲਾਘਾ ਕੀਤੀ।
Amritsar ਸ਼ਹਿਰ ਦੀਆਂ ਸੜਕਾਂ ਤੇ ਬਾਜ਼ਾਰਾਂ ਵਿੱਚ ਕੀਤੀ ਜਾ ਰਹੀ ਇਨਕਰੋਚਮੈਂਟ ਅਤੇ ਗਲਤ ਢੰਗ ਨਾਲ ਖੜੀਆਂ ਕੀਤੀਆਂ ਗਈਆਂ ਰੇਹੜੀਆਂ ਟ੍ਰੈਫਿਕ ਪ੍ਰਣਾਲੀ ਤੇ ਕਾਫੀ ਅਸਰ ਪਾਉਂਦੀਆਂ ਨੇ ਅਤੇ ਆਵਾਜਾਈ ਨੂੰ ਪ੍ਰਭਾਵਿਤ ਕਰਦੀਆਂ ਨੇ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਲੋਕਾਂ ਵੱਲੋਂ ਕੀਤੀ ਗਈ ਇਨਕਰੋਚਮੈਂਟ ਅਤੇ ਗਲਤ ਢੰਗ ਨਾਲ ਖੜੀਆਂ ਰੇਹੜੀਆਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬਹੁਤ ਜ਼ਿਆਦਾ ਗੱਡੀਆਂ ਖੜੀਆਂ ਕਰਕੇ ਚੱਲ ਜਾਂਦੇ ਆ। ਗੱਡੀਆਂ ਵਾਲਿਆਂ ਨੂੰ ਤਾਂ ਰੋਕਦਾ ਕੋਈ ਨਹੀਂ, ਸਾਨੂੰ ਬੈਟਰੀਆਂ ਵਾਲਿਆਂ ਨੂੰ ਰੋਕਦੇ ਆ, ਗੱਡੀ ਵਾਲਿਆਂ ਨੂੰ ਨਹੀਂ ਕੋਈ ਰੋਕਦਾ, ਜਿੱਥੇ ਮਰਜ਼ੀ ਖੜੀ ਕਰ ਜਾਣ। ਪਾਰਕਿੰਗਾਂ ਦੇ ਵਿੱਚ ਰੱਖਣੀ ਚਾਹੀਦੀ ਗੱਡੀਆਂ, ਰੋਡ ਤੇ ਲੱਗੀਆਂ ਹੁੰਦੀਆਂ, ਜਿੱਥੇ ਮਰਜ਼ੀ ਲਗਾ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਹੀ ਨਹੀਂ ਉਹਨਾਂ ਨੂੰ, ਕੋਈ ਪੁੱਛਦਾ ਹੀ ਨਹੀਂ। ਸਾਨੂੰ ਤਾਂ ਬਹੁਤ ਜ਼ਿਆਦਾ ਕੀਤਾ ਜਾਂਦਾ ਨਾ, ਆਉਂਦੇ ਕਦੇ ਖਲੋਣ ਨਹੀਂ ਦਿੰਦੇ। ਇਹ ਰਾਸਤੇ ਹੁੰਦਾ ਇਹਨਾਂ ਦਾ ਵੀ ਗਲਤੀ ਸਾਡੇ ਬੰਦਿਆਂ ਦੀ ਵੀ ਹੈਗੀ ਆ, ਪਰ ਬਿਲਕੁਲ ਹੀ ਨਹੀਂ ਖਲੋਣ ਦਿੰਦੇ ਕਿਸੇ ਵੇਲੇ।
ਸਰ ਜੀ, ਜਿਹੜੀਆਂ ਗੱਡੀਆਂ ਰੋਂਗ ਸਾਈਡ ਲੱਗਦੀਆਂ, ਉਹ ਗਲਤੀ ਗਲਤ ਹੁੰਦਾ ਆ ਕੰਮ, ਤੇ ਜਿਹੜੇ ਗੱਡੀਆਂ ਰੋਂਗ ਸਾਈਡ ਲਾ ਦਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਸਾਡੀ ਗੱਡੀ ਟੋਅ ਕਰਕੇ ਵੀ ਜਾ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਹ ਸਮਝਦਾਰੀ ਚਾਹੀਦੀ ਗੱਡੀ ਲਾਉਣ ਵਾਲਿਆਂ ਨੂੰ। ਗੱਡੀ ਦੀਆਂ ਥਾਂ ਥਾਂ ਤੇ ਪਾਰਕਿੰਗਾਂ ਬਣੀਆਂ, ਇੱਕ ਮੱਛੀ ਮੰਡੀ ਬਣੀ ਆ, ਇੱਕ ਗੋਲ ਬਾਗ ਬਣੀ ਆ, ਇੱਕ ਪੁਲ ਦੇ ਉੱਤੇ ਬਣੀ ਆ। ਦੋ ਚਾਰ ਸੌ ਰੁਪਇਆ ਵੱਧ ਖਰਚ ਲੋਗੇ, ਦਿਹਾੜੀ ਦਾ ਸੌ ਰੁਪਇਆ ਰੋਜ਼ ਦਾ ਹੀ ਖਰਚੋ, ਤੁਹਾਡੀ ਗੱਡੀ ਸੇਫ ਰਹੇਗੀ। ਉਹਨਾਂ ਨੂੰ ਆਪ ਸਮਝਦਾਰੀ ਚਾਹੀਦੀ ਹੈ, ਆਪਣੀ ਗੱਡੀ ਸੇਫ ਲਾਓ ਤੇ ਸੇਫ ਹੀ ਲੈ ਕੇ ਜਾਓ ਘਰ ਵਾਪਸ। ਮੁਸ਼ਕਲ ਆ ਇਹਦੀ, ਜਾਮ ਲੱਗ ਜਾਂਦਾ, ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ। ਕਿਤੇ ਪਸ਼ੂ ਅਵਾਰਾ ਫਿਰਦੇ ਨੇ, ਵਿੱਚ ਜਾਮ ਲੱਗ ਜਾਂਦਾ, ਰਾਹ 'ਚ ਗੱਡੀਆਂ ਲੱਗੀਆਂ ਹੁੰਦੀਆਂ ਰੋਂਗ ਸਾਈਡ, ਗਾਹਕ ਦੇ ਆਉਣ ਦੀ ਜਗ੍ਹਾ ਨਹੀਂ ਹੁੰਦੀ। ਭਾਵੇਂ ਜਿੱਦਾਂ ਦੀ ਮਰਜ਼ੀ ਦੁਕਾਨਦਾਰੀ ਹੋਵੇ ਅਗਲੀ, ਭਾਵੇਂ ਬੋਨੀ ਨਾ ਕਰੇ, ਗਾਹਕ ਆਉਣ ਲਈ ਜਗ੍ਹਾ ਛੱਡਣੀ ਚਾਹੀਦੀ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ ਲੋਕਾਂ ਨੂੰ ਜਿੱਥੇ ਪਰੇਸ਼ਾਨੀ 'ਚ ਪਾ ਰਿਹਾ ਹੈ, ਉੱਥੇ ਹੀ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਦਾ ਹੈ ਕਿ ਜਿਹੜੀ ਰੋਂਗ ਸਾਈਡ ਸੜਕ ਦੇ ਉੱਤੇ ਜਿਹੜੀ ਗੱਡੀਆਂ ਲੱਗਦੀਆਂ ਨੇ, ਚਾਹੇ ਉਹ ਫੋਰ ਵੀਲਰ ਨੇ, ਚਾਹੇ ਟੂ ਵੀਲਰ ਨੇ, ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਤੇ ਉਹ ਆਪਣੀਆਂ ਗੱਡੀਆਂ ਉੱਥੇ ਲਾਉਣ ਤਾਂ ਜੋ ਸੇਫ ਰਵੇ, ਕਿਉਂਕਿ ਟੋ ਵੀ ਦਾ ਸਿਲਸਿਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਲੋਕਾਂ ਨੂੰ ਖੁਦ ਸਮਝ ਚਾਹੀਦੀ ਹੈ ਕਿ ਸੜਕਾਂ ਰੋਕਣ ਦੀ ਬਜਾਏ ਆਪਣੀ ਗੱਡੀ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ, ਨਾ ਕੋਈ ਰਾਹ ਰੁਕੇ ਤੇ ਨਾ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਸ਼੍ਰੀ ਗੁਰੂ ਕਿਰਪਾ ਆਸਰੇ ਸੁਸਾਇਟੀ ਅੰਮ੍ਰਿਤਸਰ ਵੱਲੋਂ ਦੀਵਾਲੀ ਅਤੇ ਨਵੇਂ ਸਾਲ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ। ਇਸ ਮੌਕੇ ਸੋਹਨ ਲਾਲ ਅਮਰੋਹੀ, ਕ੍ਰਿਸ਼ਨ ਕੁਮਾਰ ਗੁਪਤਾ, ਅਮਿਤ ਕੁਮਾਰ ਨੇ ਲੰਗਰ ਦੀ ਸੇਵਾ ਨਿਭਾਈ।
जय भोले जय भंडारी, तेरी है महिमा न्यारी। जय भोले जय भंडारी, तेरी है महिमा।
ਸਾਡੀ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਸੁਸਾਇਟੀ ਜਗਤ ਗੁਰੂ ਕਿਰਪਾਲੂ ਜੀ ਮਹਾਰਾਜ ਜੀ ਦੇ ਨਾਂ 'ਤੇ ਚੱਲ ਰਹੀ ਹੈ। ਉਹਨਾਂ ਦੇ ਆਪਾਂ ਹਰ ਮਹੀਨੇ ਆਪਣਾ ਗਰੀਬਾਂ ਦੇ ਭਲੇ ਵਾਸਤੇ ਜਿੰਨੀ ਸਾਡੇ ਕੋਲੋਂ ਹੁੰਦੀ ਹੈ ਹਿੰਮਤ, ਉਨੀ ਅਸੀਂ ਵੱਧ ਤੋਂ ਵੱਧ ਲੰਗਰ ਲਗਾ ਕੇ, ਹੋਰ ਵੀ ਜਿਸ ਤਰ੍ਹਾਂ ਵੀ ਦਾਨ ਬਖਸ਼ਣਾ ਹੋਵੇ, ਅਸੀਂ ਇਹ ਲੰਗਰ ਲਗਾਉਂਦੇ ਹਾਂ।
ये लंगर गरीबों की सहायता के लिए हर मास अमरोही साहब के घर के बाहर लगाया जाता है और हम हरि गुरु से, श्री हरि गुरु जी से प्रार्थना करते हैं, दोनों हाथ जोड़कर नमन होकर, कि ऐसी कृपा हम पर बनाए रखें।
ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਦੀ ਹੰਗਾਮੀ ਮੀਟਿੰਗ ਸ਼ਨੀ ਧਾਮ ਮੰਦਿਰ ਵੱਲਾ ਵਿਖੇ ਸੰਸਥਾਪਕ ਮਹਿੰਦਰਪਾਲ ਭਾਰਗਵ ਦੀ ਪ੍ਰਧਾਨਗੀ ਹੇਠ ਹੋਈ, ਜਿਸ ਦੌਰਾਨ ਪਟਿਆਲਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਬੀਜੇਪੀ ਨੇਤਾ ਸਾਹਿਲ ਗੋਇਲ ਨੂੰ ਪੰਡਿਤ ਮਹਿੰਦਰਪਾਲ ਭਾਰਗਵ ਨੇ ਖਾਟੂ ਸ਼ਾਮ ਜੀ ਦਾ ਚਿੱਤਰ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਤਰਸੇਮ ਸਿੰਘ, ਕੁਲਦੀਪ ਸਿੰਘ, ਟੇਲ ਸਿੰਘ, ਵਿੱਕੀ, ਗੋਬਿੰਦ, ਅਜੇ, ਵਿਜੇ ਆਦਿ ਹਾਜ਼ਰ ਸਨ।
ਅੰਮ੍ਰਿਤਸਰ ਪਹੁੰਚਣ ਤੇ ਮੇਰਾ ਸਾਡੇ ਮਹਿੰਦਰਪਾਲ ਪੰਡਤ ਜੀ ਵੱਲੋਂ ਉਰੇ ਸਵਾਗਤ ਕੀਤਾ ਗਿਆ ਹੈ। ਇਹਨਾਂ ਦੀ ਸਮੁੱਚੀ ਟੀਮ ਦਾ ਮੈਂ ਉਰੇ ਆਏ ਤੇ ਜੀ ਆਇਆਂ ਨੂੰ ਕਹਿੰਦਾ ਤੇ ਇਹਨਾਂ ਨੇ ਮੈਨੂੰ ਸਨਮਾਨ ਵੀ ਕੀਤਾ। ਮੈਂ ਇਹਨਾਂ ਨੂੰ ਵਚਨ ਕਰਦਾ ਵੀ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਹੈ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਉੱਨੀਵਾਂ Sardar Joginder Singh Mann open Punjab football tournament, ਜੋ ਕਿ ਤੀਹ ਨਵੰਬਰ ਤੋਂ ਦੋ ਦਸੰਬਰ ਤੱਕ ਖਾਲਸਾ ਕਾਲਜ ਦੀ ਗਰਾਊਂਡ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਖਾਲਸਾ ਕਲੱਬ ਦੇ ਪ੍ਰਧਾਨ ਮਨਵਿੰਦਰ ਸਿੰਘ ਨੇ ਦੱਸਿਆ ਕਿ ਜਿਹੜੀਆਂ ਟੀਮਾਂ ਫਾਈਨਲ ਵਿੱਚ ਪਹੁੰਚਣਗੀਆਂ, ਉਹਨਾਂ ਨੂੰ ਨਕਦ ਇਨਾਮ ਦਿੱਤਾ ਜਾਵੇਗਾ। ਏਆਈਜੀ ਜੇਲ੍ਹ ਸੇਵਾ ਮੁਕਤ ਦਵਿੰਦਰ ਕੁਮਾਰ ਸਿੱਧੂ, ਜੋ ਕਿ ਤੇਰਾਂ ਨਵੰਬਰ ਨੂੰ ਆਪਣੇ ਸਵਾਸ ਪੂਰੇ ਕਰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅੰਤਿਮ ਅਰਦਾਸ ਬਾਈ ਨਵੰਬਰ ਨੂੰ ਦੁਪਹਿਰ ਇੱਕ ਵਜੇ ਤੋਂ ਦੋ ਵਜੇ ਤੱਕ ਸ਼ਹੀਦ ਊਧਮ ਸਿੰਘ ਹਾਲ, ਭਗਤਾਂ ਵਾਲਾ, ਅੰਮ੍ਰਿਤਸਰ ਵਿਖੇ ਹੋਵੇਗੀ।
ਅੰਤਿਮ ਅਰਦਾਸ। ਆਪ ਜੀ ਨੂੰ ਬੜੇ ਦੁਖੀ ਹਿਰਦੇ ਨਾਲ ਸੂਚਿਤ ਕਰਦੇ ਹਾਂ ਕਿ ਸਾਡੇ ਸਤਿਕਾਰਯੋਗ ਸ਼੍ਰੀ ਦਵਿੰਦਰ ਕੁਮਾਰ ਸਿੱਧੂ, ਏ ਆਈ ਜੀ ਜੇਲ੍ਹਾਂ ਸੇਵਾ ਮੁਕਤ, ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਬਾਈ ਨਵੰਬਰ ਨੂੰ ਦੁਪਹਿਰ ਇੱਕ ਵਜੇ ਤੋਂ ਦੋ ਵਜੇ ਤੱਕ ਸ਼ਹੀਦ ਊਧਮ ਸਿੰਘ ਹਾਲ, ਭਗਤਾਂ ਵਾਲਾ, ਅੰਮ੍ਰਿਤਸਰ ਵਿਖੇ ਹੋਵੇਗੀ। ਦੁਖੀ ਹਿਰਦੇ ਸਮੂਹ ਪਰਿਵਾਰ।
ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ ਗਿਆਰਾਂ ਨਵੰਬਰ ਤੋਂ ਅੱਠ ਦਸੰਬਰ ਤੱਕ ਸਵੇਰੇ ਸਾਢੇ ਅੱਠ ਤੋਂ ਦਸ ਵਜੇ ਤੱਕ ਮੰਦਿਰ ਮਾਤਾ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। Fastway ਦੇ ਚੈਨਲ ਨੰਬਰ ਦੋ ਸੌ ਬਤਾਲੀ ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਇਹ ਤਸਵੀਰ ਕੁਲਵਿੰਦਰ ਕੌਰ ਦੀ ਹੈ, ਜਿਨ੍ਹਾਂ ਦੀ ਉਮਰ ਚੌਂਹਠ ਸਾਲ ਹੈ, ਜੋ ਕਿ ਪੱਚੀ ਅਕਤੂਬਰ ਨੂੰ ਸਵੇਰੇ ਸੱਤ ਵਜੇ ਗੁਰਦੁਆਰਾ ਸਾਹਿਬ ਲਈ ਗਏ, ਪਰ ਅਜੇ ਤੱਕ ਵਾਪਸ ਨਹੀਂ ਆਏ। ਜੇਕਰ ਇਹਨਾਂ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਸੁਲਤਾਨਵਿੰਡ ਵਿਖੇ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬਲਕ ਸਪਲਾਈ ਸਕੀਮ ਪ੍ਰੋਜੈਕਟ ਦਾ ਲਿਆ ਜਾਇਜ਼ਾ।
ਬੀਤੇ ਦਿਨੀ ਇਸਲਾਮਾਬਾਦ ਪੁਲ ਤੇ ਹੋਏ ਐਕਸੀਡੈਂਟ ਦੌਰਾਨ ਨੌਜਵਾਨ ਦੀ ਹੋਈ ਮੌਤ ਤੋਂ ਬਾਅਦ ਪਰਿਵਾਰ ਨੇ ਕੀਤੀ ਇਨਸਾਫ ਦੀ ਮੰਗ। ਹਾਲਗੇਟ ਅੰਦਰ ਫਿਸ਼ ਮਾਰਕੀਟ ਦੇ ਨਾਲ ਬਣੀ ਪਾਰਕਿੰਗ ਦੇ ਹਾਲਾਤ ਬਣੇ ਬਦ ਤੋਂ।